Anuja ji, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ, welcome. ਤੇ ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਬਈ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਅਸਤੀਫੇ ਬਾਰੇ ਤੇ ਵਰਕਿੰਗ ਕਮੇਟੀ ਨੇ ਦੇ ਲਏ ਹੋਏ ਫੈਸਲੇ ਬਾਰੇ ਕੀ ਰਿਐਕਸ਼ਨ ਹੈ?
ਸ਼ੁਕਰੀਆ ਥਿੰਦ ਸਾਹਿਬ। ਜਿਹੜਾ ਅੱਜ ਫੈਸਲਾ ਲਿਆ ਗਿਆ ਵਰਕਿੰਗ ਕਮੇਟੀ ਦੇ ਵੱਲੋਂ, ਕਿਉਂਕਿ ਅੱਜ ਇੱਕ ਵਰਕਿੰਗ ਕਮੇਟੀ ਦੀ ਕੋਰ ਕਮੇਟੀ ਦੀ ਬੈਠਕ ਜਿਹੜੀ ਹੈ ਉਹ ਸੱਦੀ ਗਈ ਸੀ ਅਕਾਲੀ ਦਲ ਦੇ ਵੱਲੋਂ। ਪਿਛਲੇ ਦਿਨੀ ਜਿਹੜਾ ਉਹ ਸੁਖਬੀਰ ਬਾਦਲ ਨੇ ਆਪਣਾ ਇਸਤੀਫਾ ਸੌਂਪਿਆ ਸੀਗਾ ਕੋਰ ਕਮੇਟੀ ਦੇ ਔਰ ਅਕਾਲੀ ਦਲ ਦੇ ਪ੍ਰਧਾਨਗੀ ਦੇ ਅਹੁਦੇ ਤੋਂ ਇਸਤੀਫੇ ਦੇ ਲਈ। ਲੇਕਿਨ ਜਿਸ ਵਕਤ ਅਸੀਂ ਅੱਜ ਦੀ ਕਮੇਟੀ ਦੀ ਬੈਠਕ ਦੀ ਗੱਲ ਕਰੀਏ ਤੇ ਫਿਰ ਅੱਜ ਦੀ ਕਮੇਟੀ ਨੇ ਜਿਸ ਵਕਤ ਲੰਮਾ ਸਮਾਂ ਬੈਠਕ ਚੱਲੀ, ਬੀ ਐਸ ਭੂੰਦੜ ਜਿਹੜੇ ਮੌਜੂਦਾ ਕਾਰਜਕਾਰੀ ਪ੍ਰਧਾਨ ਨੇ ਉਹਨਾਂ ਦੀ ਪ੍ਰਧਾਨਗੀ ਦੇ ਵਿੱਚ ਇਹ ਬੈਠਕ ਹੋਈ। ਲੰਮਾ ਸਮਾਂ ਬੈਠਕ ਤੋਂ ਬਾਅਦ ਇਹ ਐਲਾਨ ਐਲਾਨ ਕੀਤਾ ਗਿਆ, ਕਹਿੰਦੇ ਕਿ ਹਾਲੇ ਆਪਾਂ ਜਿਹੜਾ ਇਹ ਇਸਤੀਫਾ ਦਿੱਤਾ ਗਿਆ ਉਸ ਦੇ ਉੱਤੇ ਮੋਹਰ ਨਹੀਂ ਲਾਵਾਂਗੇ। ਕਹਿੰਦੇ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਬੈਠਕ ਕਰਾਂਗੇ ਜਿਸ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਜਿਹੜੇ ਨੇ ਉਹਨਾਂ ਨੂੰ ਵੀ ਮੌਜੂਦ ਕਰਾਂਗੇ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਜਾਏਗੀ ਔਰ ਨਾਲ ਹੀ ਅਕਾਲੀ ਦਲ ਦੀ ਹੋਰ ਜਿਹੜੀ ਸੀਨੀਅਰ ਮੈਂਬਰਸ਼ਿਪ ਹੈ ਉਹਨਾਂ ਸਾਰਿਆਂ ਦੇ ਨਾਲ ਮੁਲਾਕਾਤ ਕਰਕੇ ਬੈਠ ਕੇ ਇਸ ਦੇ ਉੱਤੇ ਡਿਸੀਜਨ ਲਿਆ ਜਾਏਗਾ। ਲੇਕਿਨ ਜੇਕਰ ਮੌਜੂਦਾ ਸਥਿਤੀ ਦੀ ਗੱਲ ਕਰੀਏ ਤੇ ਫਿਰ ਥਿੰਦ ਸਾਹਿਬ ਹਾਲੇ ਵੀ ਜਿਹੜੇ ਪ੍ਰਧਾਨ ਨੇ ਉਹ ਸੁਖਬੀਰ ਬਾਦਲ ਹੀ ਨੇ। ਜਦ ਤੱਕ ਇਹ ਮੋਹਰ ਨਹੀਂ ਲੱਗਦੀ ਤਦ ਤੱਕ ਪ੍ਰਧਾਨ ਸੁਖਬੀਰ ਬਾਦਲ ਹੀ ਰਹਿਣਗੇ। ਹੁਣ ਦੇਖਣਾ ਹੋਏਗਾ ਕਿ ਅਗਲੀ ਬੈਠਕ ਕਦੋਂ ਸੱਦੀ ਜਾਂਦੀ ਹੈ ਅਕਾਲੀ ਦਲ ਦੇ ਵੱਲੋਂ ਔਰ ਕਦੋਂ ਇਸ ਇਸਤੀਫੇ ਤੇ ਮੋਹਰ ਲਾਈ ਜਾਂਦੀ ਹੈ। ਹੁਣ ਮੋਹਰ ਲਾਈ ਜਾਂਦੀ ਵੀ ਹੈ ਜਾਂ ਨਹੀਂ ਲਾਈ ਜਾਂਦੀ ਉਹ ਵੀ ਦੇਖਣਾ ਹੋਏਗਾ, ਕਿਉਂਕਿ ਇਸ ਵਕਤ ਵੀਹ ਤਰੀਕ ਤੋਂ ਪਹਿਲਾਂ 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 ਜਿਹੜੇ ਸੁਖਬੀਰ ਬਾਦਲ ਸੀਗੇ ਉਹ ਤਨਖਾਹੀਆ ਕਰਾਰ ਹੋ ਚੁੱਕੇ ਸੀ ਔਰ ਉਹ ਆਪਣੀ ਤਨਖਾਹ ਦੀ ਉਡੀਕ ਕਰ ਰਹੇ ਸੀ ਕਿ ਮੈਨੂੰ ਕੀ ਸਜ਼ਾ ਲਾਈ ਜਾਂਦੀ ਹੈ। ਉਹਨਾਂ ਨੇ ਉਸ ਤੋਂ ਪਹਿਲਾਂ ਜਾ ਕੇ ਅਪੀਲ ਵੀ ਕੀਤੀ, ਅਕਾਲ ਤਖਤ ਵੀ ਪਹੁੰਚੇ ਸੀ, ਲੇਕਿਨ ਉੱਥੇ ਵੀ ਹਾਲੇ ਤੱਕ ਜਿਹੜਾ ਕੋਈ ਵੀ ਸੁਣਵਾਈ ਸੁਖਬੀਰ ਬਾਦਲ ਦੀ ਹੁੰਦੀ ਹੋਈ ਨਜ਼ਰ ਨਹੀਂ ਆਈ।
ਬਾਕੀ ਜਿਹੜਾ ਸੁਧਾਰਵਾਦੀ ਗਰੁੱਪ ਹੈ ਵਡਾਲਾ ਸਾਹਿਬ ਦਾ ਤੇ ਬੀਬੀ ਜਗੀਰ ਕੌਰ ਦਾ, ਉਹਨਾਂ ਦਾ ਕੀ ਰਿਐਕਸ਼ਨ ਹੈ?
ਬਿਲਕੁਲ, ਲਗਾਤਾਰ ਉਹ ਇਸ ਵਕਤ ਅਕਾਲੀ ਦਲ ਨੂੰ ਘੇਰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਬਹੁਤ ਸਾਰੇ ਬਿਆਨ ਥਿੰਦ ਸਾਹਿਬ ਸਾਹਮਣੇ ਆਏ ਸੀ ਜਿਸ ਵਕਤ ਇਹ ਸਾਰੀ ਸੀਨੀਅਰ ਲੀਡਰਸ਼ਿਪ ਜਿਹੜਾ ਬਾਗੀ ਧੜਾ ਇਸ ਵਕਤ ਬਣਿਆ ਹੋਇਆ ਜਾਂ ਸੁਧਾਰ ਲਹਿਰ ਜਿਹੜੇ ਆਪਣੇ ਆਪ ਨੂੰ ਕਹਿੰਦੇ ਨੇ, ਉਹ ਸਾਰਿਆਂ ਦੇ ਵੱਲੋਂ ਇਹ ਸਟੇਟਮੈਂਟਸ ਦਿੱਤੀਆਂ ਗਈਆਂ ਸੀ ਕਿ ਇੱਕ ਵਾਰੀ ਅਗਰ ਸੁਖਬੀਰ ਬਾਦਲ ਆਪਣੀ ਪ੍ਰਧਾਨਗੀ ਦਾ ਅਹੁਦਾ ਛੱਡ ਦੇਣ ਤਾਂ ਫਿਰ ਅਸੀਂ ਹੋ ਸਕਦਾ ਕਿ ਮੁੜ ਤੋਂ ਅਕਾਲੀ ਦਲ ਦੇ ਵਿੱਚ ਚਲੇ ਜਾਈਏ, ਕਿਉਂਕਿ ਉਹਨਾਂ ਦਾ ਬਾਰ-ਬਾਰ ਇਹ ਕਹਿਣਾ ਸੀ, ਕਹਿੰਦੇ ਕਿ ਪ੍ਰਧਾਨਗੀ ਜਿਹੜੀ ਹੈ ਉਹ ਗਲਤ ਹੱਥਾਂ ਦੇ ਵਿੱਚ ਹੈ। ਇਸ ਤੋਂ ਪਹਿਲਾਂ ਵੀ ਜਿਸ ਵਕਤ ਬਹੁਤ ਸਾਰੇ ਲੋਕ ਅਕਾਲੀ ਦਲ ਛੱਡ ਕੇ ਗਏ ਨੇ, ਬਹੁਤ ਸਾਰੀ ਲੀਡਰਸ਼ਿਪ ਅਕਾਲੀ ਦਲ ਛੱਡ ਕੇ ਗਈ, ਉਹਨਾਂ ਦਾ ਵੀ ਕਹਿਣਾ ਇਹੀ ਸੀਗਾ ਕਿ ਸੁਖਬੀਰ ਬਾਦਲ ਇਸਤੀਫਾ ਦੇਣ। ਲੇਕਿਨ ਹੁਣ ਉਧਰਲੇ ਪਾਸਿਓਂ ਕਿਹਾ ਜਾ ਰਿਹਾ, ਕਹਿੰਦੇ ਕਿ ਬਾਰ-ਬਾਰ ਜਿਹੜਾ ਉਹ ਸੁਖਬੀਰ ਬਾਦਲ ਦੀ ਪ੍ਰਧਾਨਗੀ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ। ਕਹਿੰਦੇ ਇਸ ਤਰੀਕੇ ਦੇ ਨਾਲ ਸੁਖਬੀਰ ਬਾਦਲ ਔਰ ਬਾਦਲ ਪਰਿਵਾਰ ਅਕਾਲੀ ਦਲ ਦੇ ਉੱਤੇ ਰਾਜ ਕਰਦਾ ਹੋਇਆ ਨਜ਼ਰ ਆ ਰਿਹਾ। ਕਹਿੰਦੇ ਕਿ ਉਹੀ ਪਰਿਵਾਰ ਜਿਹੜਾ ਬਾਰ-ਬਾਰ ਅਕਾਲੀ ਦਲ ਦੀ ਕਮਾਨ ਸਾਂਭਦਾ, ਕਹਿੰਦੇ ਇਹ ਸਾਨੂੰ ਮਨਜ਼ੂਰ ਨਹੀਂ ਹੈ। ਲੇਕਿਨ ਜਿਸ ਵਕਤ ਉਹਨਾਂ ਨੇ ਇਸਤੀਫਾ ਦਿੱਤਾ ਸੁਖਬੀਰ ਬਾਦਲ ਨੇ, ਉਸ ਦੇ ਉੱਤੇ ਵੀ ਬਹੁਤ ਸਾਰੀਆਂ ਟਿੱਪਣੀਆਂ ਹੋਈਆਂ, ਬਹੁਤ ਸਾਰੀਆਂ ਚੀਜ਼ਾਂ ਹੋਈਆਂ, ਲੇਕਿਨ ਇਸਤੀਫੇ ਦੇਣ ਤੋਂ ਬਾਅਦ ਵੀ ਹਾਲੇ ਤੱਕ ਉਸ ਤੇ ਮੋਹਰ ਨਾ ਲਗਾਏ ਜਾਣਾ, ਇਹ ਵੀ ਚਰਚਾ ਦਾ ਵਿਸ਼ਾ ਬਣਿਆ ਹੋਇਆ। ਕਹਿੰਦੇ ਕਿ ਮੋਹਰ ਕਿਉਂ ਨਹੀਂ ਲਾਈ ਜਾ ਰਹੀ, ਕਿਸ ਕਾਰਨਾਂ ਦੇ ਕਰਕੇ ਮੋਹਰ ਜਿਹੜੀ ਹੈ ਉਹ ਨਹੀਂ ਲਗਾਈ ਜਾ ਰਹੀ। ਲੇਕਿਨ ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਇਸ ਦੇ ਉੱਤੇ ਅਗਲੀ ਬੈਠਕ ਤੋਂ ਬਾਅਦ ਵੀ ਮੋਹਰ ਲੱਗਦੀ ਹੈ ਜਾਂ ਨਹੀਂ ਲੱਗਦੀ।
ਕੋਈ ਮੁਹਿੰਮ ਵੀ ਚੱਲੀ ਆ ਜਾਂ ਯੂਥ ਅਕਾਲੀ ਦਲ ਨੇ ਚਲਾਈ ਆ ਕਿ ਸੁਖਬੀਰ ਬਾਦਲ ਨੂੰ ਤੋਂ ਬਿਨਾਂ ਅਕਾਲੀ ਦਲ ਨਹੀਂ ਚੱਲਣਾ?
ਬਿਲਕੁਲ, ਇਹ ਥਿੰਦ ਸਾਹਿਬ ਇੱਕ ਸੋਸ਼ਲ ਮੀਡੀਆ ਤੇ ਟ੍ਰੈਂਡਿੰਗ ਮੁਹਿੰਮ ਹੈ ਇਸ ਵਕਤ, ਵੀ ਸਪੋਰਟ ਸੁਖਬੀਰ ਬਾਦਲ ਇਸ ਵਕਤ ਸੋਸ਼ਲ ਮੀਡੀਆ ਤੇ ਟ੍ਰੈਂਡ ਕਰ ਰਿਹਾ। ਇਹ ਯੂਥ ਅਕਾਲੀ ਦਲ ਦੇ ਵੱਲੋਂ ਵੀ ਚਲਾਈ ਗਈ ਹੈ ਔਰ ਨਾਲ ਦੇ ਨਾਲ ਪੂਰਾ I T cell ਜਿਹੜਾ ਅਕਾਲੀ ਦਲ ਦਾ ਉਹਨਾਂ ਦੇ ਵੱਲੋਂ ਚਲਾਈ ਜਾ ਰਹੀ ਹੈ। ਇਸ ਵਕਤ ਕੋਈ ਵੀ ਸਾਡੇ ਸਰੋਤੇ ਜਿਹੜੇ ਨੇ, ਸਾਡੇ red fm ਦੇ ਜਿਹੜੇ ਪਰਿਵਾਰਕ ਮੈਂਬਰ ਜਿਹੜੇ ਨੇ, ਅਗਰ ਉਹ ਵੀ ਆਪਣਾ ਸੋਸ਼ਲ ਮੀਡੀਆ ਖੋਲਣਗੇ ਉਹਨਾਂ ਨੂੰ ਵੀ ਇਹ ਤਸਵੀਰਾਂ ਨਜ਼ਰ ਆਉਣਗੀਆਂ। ਜਦ ਤੋਂ ਸੁਖਬੀਰ ਬਾਦਲ ਨੇ ਇਹ ਜੁਆਇਨ ਕੀਤਾ ਸੀ ਅਕਾਲੀ ਦਲ, ਉਸ ਤੋਂ ਬਾਅਦ ਤੋਂ ਲੈ ਕੇ ਹਰ ਉਹਨਾਂ ਦਾ ਸਫ਼ਰ ਜਿਹੜਾ ਇਸ ਵਕਤ ਵੀਡੀਓਜ਼ ਦੇ ਰਾਹੀਂ, ਫੋਟੋਜ਼ ਦੇ ਰਾਹੀਂ ਜਿਹੜੇ ਨੌਜਵਾਨ ਨੇ ਉਹ ਸੋਸ਼ਲ ਮੀਡੀਆ ਤੇ ਇਸ ਵਕਤ ਪਾਉਂਦੇ ਹੋਏ ਨਜ਼ਰ ਆ ਰਹੇ ਨੇ। ਤੁਹਾਨੂੰ ਰੀਲਜ਼ ਮਿਲ ਜਾਣਗੀ, ਵੀਡੀਓਜ਼ ਮਿਲ ਜਾਣਗੀਆਂ, ਫੋਟੋਜ਼ ਮਿਲ ਜਾਣਗੇ, ਪੋਸਟ ਮਿਲ ਜਾਣਗੇ ਜਿਹੜੇ ਇਸ ਵਕਤ ਸੁਖਬੀਰ ਬਾਦਲ ਨੂੰ ਬਚਾਉਂਦੇ ਹੋਏ, ਉਹਨਾਂ ਦੀ ਪ੍ਰਧਾਨਗੀ ਦੇ ਅਹੁਦੇ ਨੂੰ ਬਚਾਉਂਦੇ ਹੋਏ ਨਜ਼ਰ ਆ ਰਹੇ ਨੇ।
ਸੁਖਬੀਰ ਬਾਦਲ ਖੁਦ ਹਸਪੀਟਲ ਦਾਖਲ ਨੇ ਜੀ?
ਉਹ ਹਸਪੀਟਲ ਦਾਖਲ ਤਾਂ ਨਹੀਂ ਹੈ ਥਿੰਦ ਸਾਹਿਬ, ਉਹਨਾਂ ਨੂੰ ਛੁੱਟੀ ਮਿਲ ਚੁੱਕੀ ਹੈ। ਇਹ ਦੱਸਿਆ ਜਾ ਰਿਹਾ ਸੀ ਕਿ ਜਿਸ ਦਿਨ ਉਹ ਅਕਾਲੀ ਅਕਾਲ ਤਖਤ ਸਾਹਿਬ ਪਹੁੰਚੇ ਸੀਗੇ, ਉਹ ਉੱਥੇ ਆਪਣੀ ਜਿਹੜਾ ਉਹ ਅਕਾਲ ਤਖਤ ਦੇ ਸਾਹਮਣੇ ਇੱਕ ਅਰਜ਼ੀ ਕਰਨ ਗਏ ਸੀ ਕਿ ਉਹਨਾਂ ਦੀ ਜਿਹੜੀ ਸਜ਼ਾ ਉਹਨਾਂ ਨੂੰ ਜਲਦੀ ਲਗਾ ਦਿੱਤੀ ਜਾਵੇ। ਉਸ ਤੋਂ ਬਾਅਦ ਉੱਥੇ ਚੇਅਰ ਤੇ ਬੈਠੇ ਹੋਏ ਸੀ, ਰੋਟੇਟਿੰਗ ਚੇਅਰ ਸੀਗੀ, ਉਹ ਅਨਬੈਲੈਂਸ ਹੋਏ ਤੇ ਉਸ ਤੋਂ ਬਾਅਦ ਚੇਅਰ ਤੋਂ ਥੱਲੇ ਡਿੱਗ ਗਏ। ਪਤਾ ਲੱਗਿਆ ਕਿ ਇੱਕ ਪੈਰ ਤੇ ਜਿਹੜਾ ਭਾਰ ਜ਼ਿਆਦਾ ਪੈ ਗਿਆ ਤੇ ਉਸ ਤੋਂ ਬਾਅਦ ਉਹਨਾਂ ਦੇ ਪੈਰ ਦੇ ਵਿੱਚ ਫ੍ਰੈਕਚਰ ਹੋ ਗਿਆ। ਉਹਨਾਂ ਨੂੰ ਹਸਪਤਾਲ ਲੈ ਕੇ ਗਏ, ਪਲਸਤਰ ਕਰਵਾਇਆ ਗਿਆ, ਲੇਕਿਨ ਉਹ ਦਰਦ ਠੀਕ ਨਹੀਂ ਹੋਇਆ ਤੇ ਚੰਡੀਗੜ੍ਹ ਦੇ ਵਿੱਚ ਪੀਜੀਆਈ 'ਚ ਇਲਾਜ ਹੋਇਆ, ਉਹਨਾਂ ਦੀ ਸਰਜਰੀ ਕੀਤੀ ਗਈ, ਲੇਕਿਨ ਉਸ ਤੋਂ ਬਾਅਦ ਉਹਨਾਂ ਨੂੰ ਛੁੱਟੀ ਮਿਲ ਚੁੱਕੀ ਹੈ, ਉਹ ਹੁਣ ਆਪਣੇ ਘਰ ਨੇ, ਠੀਕ ਨੇ।
ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਮਹਿਲਾ ਕਮਿਸ਼ਨ ਨੇ ਕੋਈ ਨੋਟਿਸ ਜਾਰੀ ਕੀਤਾ ਜੀ?
ਬਿਲਕੁਲ, ਅੱਜ ਦੇ ਦਿਨ ਜਿਹੜਾ ਦਿਨ ਵੇਲੇ ਇੱਕ ਸ਼ੋ ਕਾਜ਼ ਨੋਟਿਸ ਜਿਹੜੇ ਸਾਬਕਾ ਮੁੱਖ ਮੰਤਰੀ ਔਰ ਮੌਜੂਦਾ ਮੈਂਬਰ ਪਾਰਲੀਮੈਂਟ ਨੇ ਚਰਨਜੀਤ ਸਿੰਘ ਚੰਨੀ ਦੇ ਨਾਮ ਦਾ ਜਾਰੀ ਹੋਇਆ। ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ ਚਰਨਜੀਤ ਸਿੰਘ ਚੰਨੀ ਦੀ, ਜਿਹੜੀ ਉਹ ਗਿੱਦੜਬਾਹਾ ਗਏ ਸੀ ਅੰਮ੍ਰਿਤਾ ਵੜਿੰਗ ਦੇ ਪ੍ਰਚਾਰ ਦੇ ਲਈ। ਉੱਥੇ ਉਹਨਾਂ ਨੇ ਸਟੇਜ ਤੇ ਖੜ ਕੇ ਕੁਝ ਸ਼ਬਦ ਕਹੇ। ਉਹਨਾਂ ਨੇ ਉਸ ਦੇ ਵਿੱਚ ਇਹ ਗੱਲ ਕਹੀ, ਕਹਿੰਦੇ ਕਿ ਮੈਂ ਜਲਦੀ ਜਲਦੀ ਆਪਣਾ ਬਿਆਨ ਮੁਕਾਨਾ ਕਿਉਂਕਿ ਬੀਬੀਆਂ ਭੈਣਾਂ ਨੇ ਘਰ ਜਾ ਕੇ ਚੂਲ੍ਹਾ ਚੌਕਾ ਵੀ ਸਾਂਭਣਾ। ਇਸ ਦੇ ਉੱਤੇ ਮਹਿਲਾ ਕਮਿਸ਼ਨ ਜਿਹੜੀ ਹੈ ਉਹਨਾਂ ਨੇ ਐਕਸ਼ਨ ਲਿਆ। ਉਹ ਕਹਿੰਦੇ ਹਰ ਵਾਰ ਜਿਸ ਵਕਤ ਵੀ ਚੋਣਾਂ ਹੁੰਦੀਆਂ ਨੇ ਜਾਂ ਜਿਸ ਵਕਤ ਵੀ ਕੋਈ ਇੰਪੋਰਟੈਂਟ ਸਪੀਚ ਦੇਣੀ ਹੁੰਦੀ ਹੈ ਤੇ ਉੱਥੇ ਚਰਨਜੀਤ ਸਿੰਘ ਚੰਨੀ ਅਜਿਹੇ ਅਪਮਾਨਜਨਕ ਬਿਆਨ ਜਿਹੜੇ ਨੇ ਮਹਿਲਾਵਾਂ ਨੂੰ ਲੈ ਕੇ ਦਿੰਦੇ ਰਹੇ ਨੇ। ਤਾਂ ਕਰਕੇ ਸ਼ੋ ਕਾਜ਼ ਨੋਟਿਸ ਜਿਹੜਾ ਮਹਿਲਾ ਕਮਿਸ਼ਨ ਦੇ ਵੱਲੋਂ ਜਾਰੀ ਕੀਤਾ ਗਿਆ। ਉਹ ਕਹਿੰਦੇ ਕਿ ਇਹਨਾਂ ਦੇ ਖਿਲਾਫ ਥਾਂ ਥਾਂ ਤੇ ਐਫ ਆਈ ਹੋਣੀ ਚਾਹੀਦੀ ਹੈ। ਮਹਿਲਾ ਕਮਿਸ਼ਨ ਨੇ ਜਿਹੜੀ ਚਿੱਠੀ ਜਾਰੀ ਕੀਤੀ ਹੈ ਉਸ ਦੇ ਵਿੱਚ ਥਿੰਦ ਸਾਹਿਬ ਇਹ ਲਿਖਿਆ ਗਿਆ ਹੈ, ਕਹਿੰਦੇ ਕਿ ਬਹੁਤ ਸਾਰੀਆਂ ਐਫ I R ਜਿਹੜੀਆਂ ਨੇ ਇਸ ਵਕਤ ਕਰਵਾਈਆਂ ਜਾਣੀਆਂ ਚਾਹੀਦੀਆਂ ਨੇ ਚਰਨਜੀਤ ਸਿੰਘ ਚੰਨੀ ਦੇ ਖਿਲਾਫ। ਕਹਿੰਦੇ ਲੇਕਿਨ ਅਸੀਂ ਇੱਕ ਮੌਕਾ ਚਰਨਜੀਤ ਸਿੰਘ ਚੰਨੀ ਨੂੰ ਦਵਾਂਗੇ ਆਪਣਾ ਬਿਆਨ ਦੇਣ ਦੇ ਲਈ, ਆਪਣਾ ਸਪਸ਼ਟੀਕਰਨ ਦੇਣ ਦੇ ਲਈ। ਇਸ ਦੇ ਉੱਤੇ ਉਹਨਾਂ ਨੇ ਕਿਹਾ, ਕਹਿੰਦੇ ਕਿ ਕੱਲ੍ਹ ਦੇ ਦਿਨ ਗਿਆਰਾਂ ਵਜੇ ਤੋਂ ਪਹਿਲਾਂ ਫੇਜ਼ ਇੱਕ ਦੇ ਵਿੱਚ ਸਥਿਤ ਜਿਹੜਾ ਮੋਹਾਲੀ 'ਚ ਮਹਿਲਾ ਕਮਿਸ਼ਨ ਦਾ ਦਫ਼ਤਰ ਹੈ ਉੱਥੇ ਚਰਨਜੀਤ ਸਿੰਘ ਚੰਨੀ ਪਹੁੰਚਣ, ਆਪਣਾ ਸਪਸ਼ਟੀਕਰਨ ਦੇਣ। ਨਾਲ ਦੇ ਨਾਲ ਇੱਕ ਚਿੱਠੀ ਮਹਿਲਾ ਕਮਿਸ਼ਨ ਦੇ ਵੱਲੋਂ ਡੀ ਜੀ ਪੀ ਪੰਜਾਬ ਨੂੰ ਵੀ ਲਿਖੀ ਗਈ ਹੈ। ਡੀ ਜੀ ਪੀ ਪੰਜਾਬ ਗੌਰਵ ਯਾਦਵ ਨੂੰ ਇਹ ਚਿੱਠੀ ਲਿਖ ਕੇ ਕਿਹਾ ਗਿਆ, ਕਹਿੰਦੇ ਕਿ ਜੇਕਰ ਚਰਨਜੀਤ ਸਿੰਘ ਚੰਨੀ ਆਪਣਾ ਸਪਸ਼ਟੀਕਰਨ ਨਹੀਂ ਦਿੰਦੇ ਤੇ ਫਿਰ ਉਹਨਾਂ ਦੇ ਖਿਲਾਫ ਜਿਹੜਾ ਉਹ ਐਕਸ਼ਨ ਲਿਆ ਜਾਵੇ। ਇਸ ਦੇ ਉੱਤੇ ਅਸੀਂ ਖੁਦ ਜਿਹੜਾ ਉਹ ਚਰਨਜੀਤ ਸਿੰਘ ਚੰਨੀ ਦੇ ਨਾਲ ਅੱਜ ਗੱਲ ਕੀਤੀ ਥਿੰਦ ਸਾਹਿਬ। ਚਰਨਜੀਤ ਸਿੰਘ ਚੰਨੀ ਨੇ ਸਿੱਧੇ ਤੌਰ ਤੇ ਸਾਫ਼ ਇਨਕਾਰ ਕਰ ਦਿੱਤਾ ਮਹਿਲਾ ਕਮਿਸ਼ਨ ਦੇ ਦਫ਼ਤਰ 'ਚ ਜਾਣ ਤੋਂ ਪਹਿ ਜਾਣ ਤੋਂ। ਉਹਨਾਂ ਨੇ ਕਿਹਾ, ਕਹਿੰਦੇ ਕਿ ਮੇਰੇ ਖਿਲਾਫ ਹਰ ਵਾਰ ਅਜਿਹੀਆਂ ਚੀਜ਼ਾਂ ਕੀਤੀਆਂ ਜਾਂਦੀਆਂ ਨੇ, ਕਹਿੰਦੇ ਜਿਸ ਵਕਤ ਇਲੈਕਸ਼ਨਜ਼ ਹੁੰਦੀਆਂ ਨੇ ਮੇਰੇ ਖਿਲਾਫ ਅਜਿਹੀ ਅਜਿਹੇ ਨੋਟਿਸ ਕੱਢੇ ਜਾਂਦੇ ਨੇ। ਕਹਿੰਦੇ ਪਿਛਲੀ ਵਾਰੀ ਜਲੰਧਰ ਦੀ ਚੋਣ ਸੀ, ਉਸ ਵਕਤ ਵੀ ਮੇਰੇ ਖਿਲਾਫ ਨੋਟਿਸ ਕੱਢਿਆ ਗਿਆ ਸੀ, ਮੈਨੂੰ ਡੀਫੇਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਕਹਿੰਦੇ ਲੇਕਿਨ ਮੇਰੇ ਬਿਆਨਾਂ ਦੇ ਵਿੱਚ ਕੁਝ ਗਲਤ ਨਹੀਂ ਹੈ। ਕਹਿੰਦੇ ਮੈਂ ਮਹਿਲਾਵਾਂ ਦੀ ਬਹੁਤ ਇੱਜ਼ਤ ਕਰਦਾ ਔਰ ਕਰਦਾ ਰਹੂੰਗਾ।
ਅੱਛਾ, ਕਿਸਾਨ ਜਥੇਬੰਦੀਆਂ ਜਿਹੜੇ ਧਰਨੇ ਲਾ ਰਹੀਆਂ ਨੇ, ਲੱਗਦਾ ਇਹ ਆ ਕਿ ਪਬਲਿਕ ਦੇ ਵਿੱਚ ਕਈ ਕਿਸਮ ਦੀ ਉਪਰਾਮਤਾ ਫੈ- ਪੈਦਾ ਹੋ ਰਹੀ ਹੈ। ਇੱਕ ਵੀਡੀਓ ਜਿਹੜੀ ਦੇਖਣ ਨੂੰ ਮਿਲ ਰਹੀ ਹੈ, ਇੱਕ ਅਮ, ਬਹੁਤ ਸਿਆਣੀ ਉਮਰ ਦੀ ਸੁਘੜ ਔਰਤ ਪਿੱਟ ਸਿਆਪਾ ਕਰ ਰਹੀ ਕਿਸਾਨਾਂ ਦੇ ਮੂਹਰੇ, ਅੱਠ ਦਸ ਕਿਸਾਨ ਬੈਠੇ ਨੇ ਧਰਨੇ ਤੇ, ਉਹ ਕਹਿੰਦੀ ਸਾਡਾ ਕੀ ਕਸੂਰ ਹੈ, ਸਾਡੇ ਬੱਚਿਆਂ ਨੇ ਪੇਪਰ ਦੇਣ ਜਾਣਾ, ਅਸੀਂ ਡਾਕਟਰ ਨੂੰ ਜਾਣਾ ਦੇਖਣ, ਸਾਡਾ ਕਿਉਂ ਟ੍ਰੈਫਿਕ ਬੰਦ ਕਰਦੇ ਹੋ? ਇਸ ਕਿਸਮ ਦਾ ਕਾਫੀ ਉਹਨਾਂ ਨੇ ਸਿਆਪਾ ਕੀਤਾ ਉੱਥੇ। ਹੁਣ ਕਿਸਾਨ ਛੇ ਦਸੰਬਰ ਨੂੰ ਦਿੱਲੀ ਨੂੰ ਕੂਚ ਕਰ ਰਹੇ ਨੇ।
ਬਿਲਕੁਲ, ਦੇਖੋ ਸਿੰਘ ਸਾਹਿਬ, ਅਜਿਹੀਆਂ ਤਸਵੀਰਾਂ, ਅਜਿਹੀਆਂ ਵੀਡੀਓਜ਼ ਬਹੁਤ ਆ ਰਹੀਆਂ ਨੇ। ਵੀਡੀਓਜ਼ ਹੀ ਨਹੀਂ, ਅਸੀਂ ਆਪਣੇ ਅੱਖਾਂ ਦੇ ਨਾਲ ਇਹ ਚੀਜ਼ਾਂ ਇੱਥੇ ਇਸ ਵਕਤ ਦੇਖ ਰਹੇ ਹਾਂ ਪੰਜਾਬ ਦੇ ਵਿੱਚ ਹੁੰਦੀਆਂ ਹੋਈਆਂ। ਸਿਰਫ ਪੰਜਾਬ ਹੀ ਨਹੀਂ, ਹਰਿਆਣੇ ਦੇ ਵਿੱਚ ਵੀ ਹੋ ਰਹੀਆਂ ਨੇ, ਯੂਪੀ ਦੇ ਵਿੱਚ ਵੀ ਹੋ ਰਹੀਆਂ ਨੇ, ਜਿੱਥੇ ਕਿਸਾਨ ਬਹੁਤ ਜ਼ਿਆਦਾ ਧਰਨੇ ਲਗਾ ਰਹੇ ਨੇ। ਇੱਕ ਪਾਸੇ ਜ਼ਰੂਰ ਇੱਕ ਫੈਕਟਰ ਇਹ ਕੰਸੀਡਰ ਕੀਤਾ ਜਾਣਾ ਚਾਹੀਦਾ ਹੈ ਕਿ ਲੋਕਾਂ ਨੂੰ ਬਹੁਤ ਦਿੱਕਤ ਹੁੰਦੀ ਹੈ, ਬਹੁਤ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈਂਦਾ। ਪਿਛਲੇ ਦਿਨੀ ਧਰਨਾ ਲਗਾਇਆ ਗਿਆ ਸੀ ਕਿਸਾਨਾਂ ਦੇ ਵੱਲੋਂ, ਗੰਨਾ ਮਿੱਲ ਜਿਹੜੀ ਫਗਵਾੜੇ ਦੇ ਕੋਲ ਹੈ ਉੱਥੇ ਧਰਨਾ ਲਗਾਇਆ ਗਿਆ ਸੀ ਤੇ ਲੋਕਾਂ ਨੂੰ ਟਰੈਵਲ ਕਰਨ ਦੇ ਵਿੱਚ ਬਹੁਤ ਦਿੱਕਤ ਆਈ। ਜੇਕਰ ਕਿਸੇ ਨੇ ਜਲੰਧਰ ਤੋਂ ਚੰਡੀਗੜ੍ਹ ਆਉਣਾ ਸੀ ਤੇ ਉਹਨਾਂ ਨੂੰ ਅੱਠ ਅੱਠ ਘੰਟੇ ਦਾ ਸਫ਼ਰ ਕਰਨਾ ਪਿਆ, ਜਿਹੜਾ ਸਫ਼ਰ ਦੋ ਘੰਟੇ ਦਾ ਸੀਗਾ। ਲੇਕਿਨ ਹੁਣ ਇੱਕ ਵਾਰੀ ਫੇਰ ਤੋਂ ਇਹ ਚੀਜ਼ਾਂ ਹੋ ਰਹੀਆਂ ਨੇ ਕਿ ਕਿਸਾਨ ਜਥੇਬੰਦੀਆਂ, ਸਭ ਤੋਂ ਵੱਡਾ ਕਾਰਨ ਇਹ ਹੋ ਜਾਂਦਾ ਕਿ ਕਿਸਾਨ ਜਥੇਬੰਦੀਆਂ ਵੱਖਰੇ ਵੱਖਰੇ ਰੂਪ 'ਚ, ਵੱਖਰੀ ਵੱਖਰੀ ਪਾਰਟੀ, ਵੱਖਰੇ ਵੱਖਰੇ ਥਾਂ ਦਾ ਅੰਦੋਲਨ ਉਲੀਕ ਦਿੰਦੀਆਂ ਨੇ। ਹੁਣ ਬੰਦੇ ਨੂੰ ਇੱਕ ਪਾਸੇ ਤਾਂ ਆਪਣਾ ਕੰਮ ਕਰਨਾ ਇੱਕ ਰੂਟੀਨ ਹੈ ਇੱਕ ਆਮ ਇਨਸਾਨ ਦੀ, ਉੱਥੇ ਇੰਨੇ ਸਾਰੇ ਧਰਨੇ ਜਿਹੜੇ ਨੇ ਉਹ ਲੱਗੇ ਹੁੰਦੇ ਨੇ, ਲੋਕਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ।
ਇਸ ਦੇ ਉੱਤੇ ਲੋਕ ਹਰ ਵਾਰ ਕਹਿੰਦੇ ਆਏ ਨੇ ਕਿ ਤੁਸੀਂ ਇਕਜੁੱਟ ਹੁੰਦੇ ਹੋ, ਇੱਕ ਥਾਂ ਤੇ ਜਿਸ ਵਕਤ ਤੁਸੀਂ ਧਰਨਾ ਕਰਦੇ ਹੋ ਹਰ ਕੋਈ ਤੁਹਾਡਾ ਸਾਥ ਦਿੰਦਾ, ਲੇਕਿਨ ਇਸ ਤਰੀਕੇ ਦੇ ਨਾਲ ਨਹੀਂ ਹੋਣਾ ਚਾਹੀਦਾ। ਅਸੀਂ ਵੀ ਉਸ ਗੱਲ ਦਾ ਸਮਰਥਨ ਕਰਦੇ ਹਾਂ। ਅਸੀਂ ਹਰ ਵਾਰ ਕਿਸਾਨੀ ਆਗੂਆਂ ਤੋਂ ਇਹ ਸਵਾਲ ਕੀਤਾ ਹੈ ਕਿ ਕਿਉਂ ਤੁਸੀਂ ਜਿਹੜਾ ਅਗਰ ਤੁਹਾਡਾ ਮੁੱਦਾ ਪੰਜਾਬ ਹੈ, ਪੰਜਾਬ ਦੇ ਲੋਕ ਨੇ, ਪੰਜਾਬ ਦੇ ਕਿਸਾਨ ਨੇ, ਤੇ ਇਕਜੁੱਟ ਹੋ ਕੇ ਇੱਕ ਧਰਨਾ, ਇੱਕ ਮੁਜ਼ਾਹਰਾ ਕਿਉਂ ਨਹੀਂ ਕੀਤਾ ਜਾਂਦਾ? ਲੇਕਿਨ ਦੂਜੇ ਪਾਸੇ ਅੱਜ ਦੇ ਦਿਨ ਸਵਰ ਜਿਹੜੇ ਸਰਵਨ ਸਿੰਘ ਪੰਧੇਰ ਨੇ ਉਹਨਾਂ ਨੇ ਤੇ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਦੀ ਜਥੇਬੰਦੀਆਂ ਇਸ ਵਕਤ ਸ਼ੰਭੂ ਬਾਰਡਰ ਤੇ ਧਰਨਾ ਲਾ ਕੇ ਬੈਠੀਆਂ ਹੋਈਆਂ ਨੇ, ਤਕਰੀਬਨ ਉਹਨਾਂ ਨੂੰ ਜਿਹੜਾ ਅੱਠ ਤੋਂ ਨੌ ਮਹੀਨੇ ਹੋ ਚੱਲੇ ਨੇ, ਕਿਉਂਕਿ ਫਰਵਰੀ 'ਚ ਉਹਨਾਂ ਨੇ ਧਰਨਾ ਲਾਇਆ ਸੀ, ਉਸ ਤੋਂ ਬਾਅਦ ਅੱਜ ਤੱਕ ਉਹ ਧਰਨਾ ਚੱਲਦਾ ਜਾ ਰਿਹਾ। ਸ਼ੰਭੂ ਬਾਰਡਰ ਬੰਦ ਹੈ, ਲੋਕਾਂ ਨੂੰ ਆਵਾਜਾਈ ਦੀ ਉੱਥੋਂ ਵੀ ਦਿੱਕਤ ਆ ਰਹੀ ਹੈ। ਲੇਕਿਨ ਹੁਣ ਉਹਨਾਂ ਨੇ ਅੱਜ ਪ੍ਰੈਸ ਕਾਨਫਰੰਸ ਕਰਕੇ ਇਹ ਗੱਲ ਕਹੀ, ਕਹਿੰਦੇ ਕਿ ਅਸੀਂ ਸਰਕਾਰਾਂ ਨੂੰ ਕੁਝ ਦਿਨ ਦਾ ਹੋਰ ਸਮਾਂ ਦੇ ਰਹੇ ਹਾਂ। ਕਹਿੰਦੇ ਜਿਸ ਵਕਤ ਕੇਂਦਰ ਸਰਕਾਰ ਨੇ ਸਾਡੇ ਤੋਂ ਉੱਥੋਂ ਸ਼ੰਭੂ ਸਿੰਘੂ ਬਾਰਡਰ ਤੋਂ, ਟਿੱਕਰੀ ਬਾਰਡਰ ਤੋਂ, ਗਾਜ਼ੀਪੁਰ ਬਾਰਡਰ ਤੋਂ ਧਰਨਾ ਚੁਕਵਾਇਆ ਸੀ ਤੇ ਸਾਡੇ ਨਾਲ ਕੁਝ ਵਾਅਦੇ ਕੀਤੇ ਗਏ ਸੀ, ਕਹਿੰਦੇ ਉਹ ਵਾਅਦਿਆਂ ਦੇ ਵਿੱਚੋਂ ਕੋਈ ਵੀ ਵਾਅਦਾ ਪੂਰਾ ਨਹੀਂ ਹੋਇਆ। ਇਸ ਕਰਕੇ ਕਹਿੰਦੇ ਛੱਬੀ ਨਵੰਬਰ ਨੂੰ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਉਹ ਆਮਰਨ ਅਨਸ਼ਨ ਸ਼ੁਰੂ ਕਰਨ ਜਾ ਰਹੇ ਨੇ, ਔਰ ਕਹਿੰਦੇ ਉਹ ਆਮਰਨ ਅਨਸ਼ਨ ਛੱਬੀ ਤਰੀਕ ਨੂੰ ਸ਼ੁਰੂ ਹੋਏਗਾ ਤੇ ਉਸ ਦਿਨ ਤੋਂ ਅਸੀਂ ਸਰਕਾਰਾਂ ਨੂੰ ਦਸ ਦਿਨ ਦਾ ਸਮਾਂ ਦੇਵਾਂਗੇ। ਦਸ ਦਿਨ ਯਾਨੀ ਕਿ ਛੇ ਦਸੰਬਰ ਨੂੰ। ਕਹਿੰਦੇ ਛੇ ਦਸੰਬਰ ਤੱਕ ਅਗਰ ਕੋਈ ਵੀ ਕੰਮ ਜਿਹੜਾ ਜਿਹੜੇ ਸਾਡੇ ਨਾਲ ਵਾਅਦੇ ਕੀਤੇ ਗਏ ਸੀ ਉਹ ਪੂਰੇ ਨਹੀਂ ਹੁੰਦੇ ਕੇਂਦਰ ਸਰਕਾਰ ਦੇ ਵੱਲੋਂ, ਤੇ ਕਹਿੰਦੇ ਛੇ ਦਸੰਬਰ ਨੂੰ ਅਸੀਂ ਦਿੱਲੀ ਵੱਲ ਨੂੰ ਕੂਚ ਕਰਾਂਗੇ। ਪਿਛਲੀ ਵਾਰ ਕਹਿੰਦੇ ਜਿਸ ਤਰੀਕੇ ਦੇ ਨਾਲ ਟਰੈਕਟਰਾਂ ਟਰਾਲੀਆਂ ਗਈਆਂ ਸੀ ਉਸੇ ਤਰੀਕੇ ਦੇ ਨਾਲ ਐਤਕੀ ਵੀ ਜਾਣਗੀਆਂ। ਜਿੱਥੇ ਜਿੱਥੇ ਸਾਨੂੰ ਰੋਕਿਆ ਜਾਏਗਾ ਅਸੀਂ ਉਹ ਹਰ ਬੈਰੀਕੇਡ ਤੋੜ ਕੇ ਅੱਗੇ ਲੰਘਾਂਗੇ।
Anuja Sharma ਜੀ, ਮੌਸਮ ਕਿਹੋ ਜਿਹਾ ਪੰਜਾਬ ਦਾ?
ਮੌਸਮ ਇਸ ਵਕਤ ਜੇਕਰ ਤਾਪਮਾਨ ਦੀ ਗੱਲ ਕਰੀਏ ਤੇ ਥਿੰਦ ਸਾਹਿਬ ਲਗਾਤਾਰ ਤਾਪਮਾਨ ਦੇ ਵਿੱਚ ਤਾਂ ਗਿਰਾਵਟ ਨਜ਼ਰ ਆ ਰਹੀ ਹੈ, ਲੇਕਿਨ ਇਸ ਵਕਤ ਪੋਲਿਊਸ਼ਨ ਨੇ ਪੰਜਾਬ ਦੇ ਹਾਲਾਤ ਬਹੁਤ ਮਾੜੇ ਕਰਕੇ ਰੱਖੇ ਹੋਏ ਨੇ। ਇਸ ਵਕਤ ਪੋਲਿਊਸ਼ਨ ਜਿਹੜਾ ਏ ਕਿਊ ਆਈ ਜਿਹੜਾ ਏਅਰ ਕੁਆਲਿਟੀ ਇੰਡੈਕਸ ਲਗਾਤਾਰ ਵੱਧਦਾ ਜਾ ਰਿਹਾ ਔਰ ਪੂਅਰ ਤੋਂ ਵੈਰੀ ਪੂਅਰ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ। ਕਿਸੇ ਥਾਂ ਤੇ ਚਾਰ ਸੌ ਹੈ, ਕਿਸੇ ਥਾਂ ਤੇ ਸਾਢੇ ਤਿੰਨ ਸੌ ਹੈ, ਕਿਸੇ ਥਾਂ ਤੇ ਤਿੰਨ ਸੌ ਹੈ ਤੇ ਢਾਈ ਸੌ ਹੈ। ਇਹ ਦੇਖਣ ਨੂੰ ਮਿਲ ਰਿਹਾ ਏਅਰ ਕੁਆਲਿਟੀ ਇੰਡੈਕਸ ਜੋ ਇਸ ਵਕਤ ਚਿੰਤਾ ਦਾ ਵਿਸ਼ਾ ਬਣਿਆ ਹੋਇਆ। ਜੇਕਰ ਅਸੀਂ ਇੰਡੈਕਸ ਦੀ ਗੱਲ ਕਰਦੇ ਹਾਂ, ਅੰਮ੍ਰਿਤਸਰ ਦਾ ਸਾਢੇ ਚਾਰ ਸੌ ਤੱਕ ਪਹੁੰਚ ਗਿਆ, ਪਟਿਆਲਾ ਅਸੀਂ ਅੱਜ ਦੇਖ ਰਹੇ ਸੀ ਸਾਢੇ ਤਿੰਨ ਸੌ ਤੱਕ ਪਹੁੰਚਿਆ ਹੋਇਆ ਸੀ। ਯਾਨੀ ਕਿ ਇਹ ਏਅਰ ਕੁਆਲਿਟੀ ਅਜਿਹੀ ਹੈ ਕਿ ਜਿਹੜਾ ਬੰਦਾ ਇੱਕ ਵਾਰੀ ਸਾਹ ਲੈਂਦਾ ਹੈ, ਇੱਕ ਦਿਨ ਦੇ ਵਿੱਚ ਅਗਰ ਇੱਕ ਆਮ ਇਨਸਾਨ ਬਾਰਾਂ ਤੋਂ ਵੀਹ ਸਿਗਰਟਸ ਪੀਂਦਾ ਹੈ, ਜਿੰਨਾ ਧੂੰਆਂ ਉਹ ਅਸਰ ਤੁਹਾਡੇ ਫੇਫੜਿਆਂ ਤੇ ਕਰਦਾ ਹੈ, ਉਨਾ ਅਸਰ ਇਹ ਧੂੰਆਂ ਤੁਹਾਡੇ ਫੇਫੜਿਆਂ ਤੇ ਕਰ ਰਿਹਾ, ਇਹ ਡਾਕਟਰਸ ਦਾ ਕਹਿਣਾ ਹੈ। ਹੁਣ ਇਸ ਦੇ ਉੱਤੇ ਮੌਸਮ ਵਿਭਾਗ, ਪੋਲਿਊਸ਼ਨ ਕੰਟਰੋਲ ਬੋਰਡ, ਉਹ ਸਾਰੇ ਇਸ ਵਕਤ ਮੇਜਰਸ ਲੈਣ ਦੀ ਗੱਲ ਕਰ ਰਹੇ ਨੇ। ਉਹ ਕਹਿੰਦੇ ਕਿ ਇੱਕ ਵਾਰੀ ਦੋ ਵਾਰੀ ਜਿਹੜੀ ਹੈ ਬਾਰਿਸ਼ ਹੋਏਗੀ, ਉਸ ਤੋਂ ਬਾਅਦ ਇਹ ਜਿਹੜਾ ਪੋਲਿਊਸ਼ਨ ਹੈ ਉਹ ਥੱਲੇ ਬੈਠੇਗਾ। ਲੇਕਿਨ ਥਿੰਦ ਸਾਹਿਬ ਅਸੀਂ ਅੱਜ ਵੀ ਟਰੈਵਲ ਕਰ ਲਈਏ, ਅੱਜ ਵੀ ਕਿਸੇ ਪਾਸੇ ਤੁਸੀਂ ਚਲੇ ਜਾਓ, ਜਿੱਧਰਲੇ ਪਾਸੇ ਖੇਤ ਹੈ, ਜਿੱਥੇ ਖੇਤੀ ਵਾਧੂ ਹੁੰਦੀ ਹੈ, ਅੱਜ ਵੀ ਉੱਥੇ ਪਰਾਲੀ ਨੂੰ ਅੱਗ ਲਾਈ ਜਾ ਰਹੀ ਹੈ। ਹਰ ਦੂਜੇ, ਤੀਜੇ, ਚੌਥੇ ਖੇਤ ਤੇ ਅੱਗ ਲੱਗ ਰਹੀ ਹੈ। ਤਾਂ ਕਰਕੇ ਇਹ ਪੋਲਿਊਸ਼ਨ ਜਿਹੜਾ ਇਹ ਵੀ ਕਿਹਾ ਜਾ ਰਿਹਾ, ਕਹਿੰਦੇ ਆਉਣ ਵਾਲੇ ਦਿਨਾਂ 'ਚ ਹੋਰ ਵਧੇਗਾ ਹਲੇ।
ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਸ਼ੁਕਰੀਆ।
ਬਹੁਤ ਬਹੁਤ ਸ਼ੁਕਰੀਆ ਜੀ।
Anuja Sharma ਜੀ ਇਹ ਪੰਜਾਬ ਦੀ ਖਬਰਸਾਰ ਦੇ ਰਹੇ ਸਨ।